ਹੈਲੋ ਯਾਰ, ਲੱਖ ਰੁਪਈਆ ਸੈਂਡ ਕਰ ਦੇ ਮੈਨੂੰ ਯਾਰ, ਮੈਂ ਕਰਨੇ ਹੈਗਾ ਛੇਤੀ ਛੇਤੀ। ਹਾਂ, ਛੇਤੀ ਕਰ ਦੇ, ਛੇਤੀ ਗੂਗਲ ਪੇ ਕਰ ਦੇ ਬਸ।
ਤੂੰ ਤਾਂ ਉਹੀ ਨਹੀਂ, ਸਾਲ ਹੋ ਗਿਆ, ਮੇਰੇ 50 ਰੁਪਈਏ ਨਹੀਂ ਦੇ ਰਿਹਾ, ਕਦੋਂ ਦੇਗਾ?
ਦੇ ਦਾਂਗਾ ਯਾਰ।
ਦੇ ਦਾਂਗਾ, ਸਾਲ ਹੋ ਗਿਆ ਸਾਲ।
ਤੂੰ ਯਾਰ ਬੁਲਾਈਂ ਨਾ ਮੈਨੂੰ ਅੱਜ ਤੋਂ ਬਾਅਦ, ਤੇਰੀ ਮੇਰੀ ਯਾਰੀ ਖਤਮ।
ਠੀਕ ਹੈ, ਖਤਮ?
ਹਾਂ।
ਫਿਰ ਆਪਦਾ 1500 ਰੁਪਈਆ ਹੀ ਭੁੱਲ ਜੀਂ। ਨਹੀਂ, ਸੁਣਾ।
ਨਹੀਂ, ਨਹੀਂ, ਨਹੀਂ ਯਾਰ, ਗੁੱਸਾ ਨਾ ਕਰੀਂ।
ਵੇਖ ਲੈ, ਮਰਜ਼ੀ ਹੈ ਤੇਰੀ। ਕਿਵੇਂ ਉਦਾਸ ਜਿਹਾ ਬੈਠਾ ਹੋਇਆ ਐਂ?
ਵੈਸੇ ਹੀ ਪੁੱਛ।
ਉਹ ਕੁਛ ਨਹੀਂ ਹੁੰਦਾ, ਜ਼ਿੰਦਗੀ 'ਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ, ਉਦਾਸ ਨਾ ਹੋਇਆ ਕਰ। ਤੂੰ ਮੇਰਾ ਸਾਥ ਦੇ, ਠੀਕ ਏ, ਪਿੱਛੇ ਨਾ ਹਟੀਂ, ਮੇਰਾ ਸਾਥ ਦੇ, ਮੈਂ ਆਪਦੇ ਨਾਲ ਨਾਲ ਤੈਨੂੰ ਵੀ ਬਰਬਾਦ ਕਰ ਦਿਆਂਗਾ।